ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਟ੍ਰੈਂਡ ਬੁਟੀਕ ਤੇ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸ਼ੇਅਰ ਕਰਿਓ ਚੈਨਲ ਨੂੰ ਜਰੂਰ, ਸ਼ੇਅਰ, ਸਬਸਕ੍ਰਾਈਬ, ਲਾਈਕ ਕਰਿਓ ਜੀ। ਜਿਨ੍ਹਾਂ ਨੇ ਚੈਨਲ ਨੂੰ ਪਹਿਲੀ ਵਾਰ ਵੇਖਿਆ ਜੀ, ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ। ਸਾਡਾ ਇੰਸਟਾਗ੍ਰਾਮ ਵੀ ਨੰਬਰ ਹੈ ਜੀ ਆ, ਇੰਸਟਾਗ੍ਰਾਮ ਤੇ ਆ 201 ਤੇ 7986846453 ਤੇ ਸਾਡਾ WhatsApp number. ਤੁਸੀਂ ਕੋਈ ਵੀ ਸੂਟ ਰੈਡੀ ਕਰਾ ਸਕਦੇ, ਆਪਣੀ ਪਸੰਦ ਨਾਲ ਕਰਵਾ ਸਕਦੇ ਆ, ਆਪਣੀ ਬਜਟ ਅਨੁਸਾਰ ਕਰਾ ਸਕਦੇ ਆ, ਠੀਕ ਹੈ ਜੀ। ਤੇ ਕਿਸੇ ਵੀ ਤਰ੍ਹਾਂ ਦਾ ਪ੍ਰਿੰਟ, ਪਲੇਨ ਵਰਕ, ਪਸ਼ਮੀਨੇ ਦਾ ਜਾਂ ਕਾਟਨ ਦਾ, ਕਿਸੇ ਵੀ ਤਰ੍ਹਾਂ ਦੇ ਸਟੱਫ ਤੇ ਤੁਸੀਂ ਸਾਡੇ ਕੋਲ ਸੂਟ ਰੈਡੀ ਕਰਾ ਸਕਦੇ ਆ। ਹੈਂਡ ਵਰਕ, ਮਸ਼ੀਨ ਵਰਕ ਵੀ ਕਰਾ ਸਕਦੇ ਆ। ਤੇ ਨੈਕਸਟ ਅਸੀਂ ਜਲਦੀ ਲੈ ਕੇ ਆ ਰਹੇ ਹਾਂ ਕੰਪਿਊਟਰ ਦਾ ਮਸ਼ੀਨ ਦਾ ਵੀ ਆਪਾਂ ਕੰਮ ਕਰਿਆ ਕਰਾਂਗੇ। ਤੇ ਅੱਜ ਦਾ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਐਲੀਗੈਂਟ ਲੁੱਕ ਵਾਲਾ ਸੂਟ ਹੈ ਜੀ। ਇਹ ਸੂਟ ਵੀ ਆਪਣਾ ਫੋਰਨ ਤੇ ਜਾ ਰਿਹਾ ਕਸਟਮਰ ਦੇ। ਕਾਫੀ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾਈ ਹੈ, ਸ਼ਾਰਟ ਵੀਡੀਓ ਤੁਸੀਂ ਇੰਸਟਾਗ੍ਰਾਮ ਤੇ ਦੇਖ ਸਕਦੇ ਆ। ਤੇ ਇਹ ਪ੍ਰੋਪਰ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਸ਼ਾਰਟ ਦਿਖਾ ਰਹੇ ਹਾਂ। ਤੇ ਇਹ ਹੈਗਾ ਬਾਟਮ ਦਾ ਸਟੱਫ ਤੇ ਬਾਟਮ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਪੌਂਚਿਆਂ ਦਾ ਡਿਜ਼ਾਈਨ ਤੁਸੀਂ ਦੇਖ ਲਓ, ਕਿਉਂਕਿ ਸੂਟ ਜਾ ਰਹੇ ਸੀ ਕਸਟਮਰ ਦੇ ਜਲਦੀ। ਇੱਕ ਸੈਕਿੰਡ, ਆਪਾਂ ਤੁਹਾਨੂੰ ਦਿਖਾ ਦਿੰਨੇ। ਇਹ ਬਾਟਮ ਦਾ ਡਿਜ਼ਾਈਨ ਹੈ, ਕਲਰ ਇਸ ਤਰ੍ਹਾਂ ਦਾ ਕਲਰ ਹੈ ਪ੍ਰੋਪਰ ਜਿਹੜਾ ਸੂਟ ਦਾ ਹੈਗਾ, ਇੰਗਲਿਸ਼ ਸ਼ੇਡ। ਤੇ ਜਦੋਂ ਆਪਾਂ ਵੀਡੀਓ ਇਸ ਤਰ੍ਹਾਂ ਬਣਾਉਂਦੇ ਆ ਤੇ ਟਾਈ ਡਾਈ ਦਾ ਦੁਪੱਟਾ, ਜੋ ਕਲਰ ਹੈਗੇ ਸੂਟ 'ਚ ਉਹੀ ਆਪਾਂ ਬਣਾਏ ਆ, ਜਿੱਦਾਂ ਯੈਲੋ ਆ ਤੇ ਸੂਟ ਨਾਲ ਦਾ ਸ਼ੇਡ ਆ ਜੀ, ਹੁਣ ਕਲੀਅਰ ਆ ਰਿਹਾ। ਤੇ ਪਿੰਕ ਆ ਵਿੱਚ ਸਾਰੇ ਕਲਰ ਲਾਏ ਆ। ਤੇ ਉਸੇ ਤਰ੍ਹਾਂ ਆਪਾਂ ਪਿੰਕ ਕਿਨਾਰੀ ਦੇ ਕੇ ਗੁੰਮ ਲੈਸ ਲਗਾਈ ਹੈ ਜੀ। ਬਹੁਤ ਸਫਾਈ ਨਾਲ ਕੰਮ ਹੁੰਦਾ ਜੀ ਤੇ ਦੁਪੱਟਾ ਬਹੁਤ ਸੋਹਣਾ ਰਹੂਗਾ। ਦੁਬਾਰਾ ਵੀ ਤੁਸੀਂ ਦੁਪੱਟੇ ਨੂੰ ਯੂਜ਼ ਕਰ ਸਕਦੇ ਕਿਸੇ ਪ੍ਰਿੰਟ ਸੂਟ ਨਾਲ। ਇਹ ਘੇਰੇ ਦਾ ਵਰਕ ਹੈ ਜੀ ਤੇ ਬੈਕ ਸਾਈਡ ਦਾ ਵਰਕ ਹੈ ਤੇ ਕਾਟਨ ਦੀ ਆਪਾਂ ਲਾਈਨਿੰਗ ਲਗਾਈ ਹੈ ਜੀ, ਕਿਉਂਕਿ ਕਾਟਨ ਦੀ ਲਾਈਨਿੰਗ ਸੂਟ ਨੂੰ ਅਨੁਸਾਰ ਸਹੀ ਸੀ। ਸਟੱਫ ਅਨੁਸਾਰ ਅਸੀਂ ਕੰਮ ਕਰੀਦਾ, ਜੋ ਸਟੱਫ ਤੇ ਸਹੀ ਲੱਗਦਾ ਅਸੀਂ ਉਹੀ ਕੰਮ ਕਰਦੇ ਹਾਂ ਜੀ। ਤੇ ਇਹ ਆਪਣਾ ਬਾਜੂ ਦਾ ਡਿਜ਼ਾਈਨ ਆ, ਇਹ ਆਪਣੇ ਗਲੇ ਦਾ, ਤੇ ਗਲੇ ਦੇ ਅਗਲੀ ਪਿਛਲੀ ਸਾਈਡ ਆਪਾਂ ਪਾਈਪਿੰਗ ਦਿੱਤੀ ਹੈ। ਤੇ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਆ ਆਪਾਂ ਗੁੰਮ ਇਹ ਲਗਾਈ ਹੋਈ ਆ ਜਿੱਪ, ਕਿਉਂਕਿ ਸੂਟ ਫੈਂਸੀ ਸੀ ਇਸ ਕਰਕੇ ਜਿੱਪ, ਕਿਉਂਕਿ ਤੁਸੀਂ ਕਿਸੇ ਵੀ ਨਾਰਮਲ ਪ੍ਰੋਗਰਾਮ ਤੇ ਇਹਨੂੰ ਪਾ ਸਕਦੇ ਆ। ਇਸ ਤਰ੍ਹਾਂ ਦੇ ਸੂਟ ਦੀ ਲੁੱਕ ਆਏਗੀ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਵਾਸਤੇ ਤੁਸੀਂ Trend Boutique Kapurthala ਨਾਲ ਸੰਪਰਕ ਕਰ ਸਕਦੇ ਆ। ਆਪਣੀ ਪਸੰਦ, ਆਪਣੇ ਬਜਟ ਅਨੁਸਾਰ ਸੂਟ ਰੈਡੀ ਕਰ ਸਕਦੇ, ਸਾਡੇ ਸੂਟ ਰੈਡੀ ਲੈ ਸਕਦੇ ਜਾਂ ਆਪਣੀ ਪਸੰਦ ਦਾ ਕੋਈ ਵੀ ਡਿਜ਼ਾਈਨ ਤੁਸੀਂ ਬਣਾ ਸਕਦੇ ਆ। ਪਿਕ ਭੇਜ ਕੇ ਵੀ ਰੈਡੀ ਕਰਾ ਸਕਦੇ ਆ। ਹੈਂਡ ਵਰਕ, ਮਸ਼ੀਨ ਵਰਕ, ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਸਾਡੇ ਕੋਲ ਰੈਡੀ ਕਰਾ ਸਕਦੇ ਆ। ਤੇ ਸੂਟ ਵੇਖਣ ਵਾਸਤੇ ਸਾਡੇ ਨਾਲ ਸੰਪਰਕ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰੋ। ਸਾਡਾ ਇੰਸਟਾਗ੍ਰਾਮ ਨੰਬਰ ਵੀ ਵਿੱਚ ਦਿੱਤਾ ਗਿਆ, ਇਹ ਤੁਸੀਂ ਦੇਖ ਸਕਦੇ ਆ। ਇਹ ਵਾਲਾ ਇੰਸਟਾਗ੍ਰਾਮ ਨੰਬਰ ਹੈ ਜੀ, ਇਹ ਵਾਲਾ ਆਪਣਾ WhatsApp number ਹੈ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰੋ, Trend Boutique Kapurthala ਜੀ। ਤੇ ਉਮੀਦ ਕਰਦੇ ਅੱਜ ਦਾ ਸੂਟ ਵੀ ਤੁਹਾਨੂੰ ਪਸੰਦ ਆਇਆ ਹੋਵੇਗਾ। ਇਦਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਵਾਸਤੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਿਓ, ਫੋਲੋ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.